ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਤੂੰਬੜ ਭੰਨ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਹੀ ਪੈਂਦਾ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ ਜੀ, ਚਾਰੇ ਹੀ ਸੂਏ ਸਵਾਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੁਰਪਿਆਰ ਸਿੰਘ ਹੈ ਵੀਰੇ, ਪਿੰਡ ਤੁੰਬੜ ਭਾਨਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ ਹੈ ਵੀਰੇ।
ਮੋਬਾਈਲ ਨੰਬਰ ਜੀ?
ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ ਜੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ ਜੀ।
ਠੀਕ ਆ ਬਾਈ, ਇੱਕ ਨੰਬਰ ਇੱਧਰੋਂ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ, ਸੂਆ ਦੂਜਾ ਵੀਰੇ।
ਸੂਆ ਬਾਈ ਕਿੰਨਵਾਂ ਸੂਈ ਹੈ ਜੀ? ਕਦੋਂ ਸੂਈ ਹੈ ਜੀ?
ਇਹ ਵੀਰੇ ਮਹੀਨੇ ਦੀ ਸੂਈ ਆ, ਵੱਛੀ ਖੜੀ ਹੋਣੀ।
ਬੱਚਾ ਕਿਹੜਾ ਵਿਚਾਲੜ ਲਈ ਜੀ?
ਵੱਛੀ, ਹਾਂਜੀ ਵੱਛੀ ਹੈ ਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬੱਚਾ ਮਗਰ ਵੱਛੀ ਆ ਜੀ। ਇੱਕ ਮਹੀਨਾ ਹੋ ਗਿਆ ਸੂਈ ਨੂੰ। ਤੇ ਬਾਈ ਜਿਹੜਾ ਨੈਟ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ?
ਨਟਵੇ ਅਠਾਰਾਂ ਉੱਨੀ ਕਿਲੋ ਦੇ ਥੱਲੇ ਤਿਆਰ ਆ, ਕਹਿਣ ਕੋਲ ਪੱਚੀ ਛੱਬੀ, ਅਠਾਰਾਂ ਉੱਨੀ ਕਿਲੋ ਤਿਆਰ ਹੈ ਥੱਲੇ ਯਾਰ।
ਜੋਕ ਕੇ ਦੇ ਦਾਂਗੇ।
ਝੋਲਾ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਆਪਣੇ ਘਰੇ ਤਸੱਲੀ ਹੈ ਵੀਰੇ।
ਥਣਾਂ ਦੀ ਓਕੇ ਆ ਜੀ?
ਥਣਾ ਦੀ ਓਕੇ ਵੀਰੇ ਜਮਾਂ।
ਤੋਰ ਕੇ ਦਿਖਾ ਦੀਜੇ।
ਤੋਰੀ ਜਗੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਇੱਕ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ, ਦੇਖ ਸਕਦੇ ਹੋ। ਅਠਾਰਾਂ ਤੋਂ ਉੱਨੀ ਕਿਲੋ ਦੁੱਧ ਬਾਈ ਦੱਸਦਾ ਕਿ ਮੇਰੇ ਘਰੇ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ ਜੀ। ਹਵਾਨਾ ਸੋਹਣਾ ਫਿਟਿੰਗ ਵਾਲਾ। ਇੱਕ ਆ ਬਾਈ ਵੈਸੇ ਹੀ ਆ ਮਾੜੀਆਂ ਮਾੜੀਆਂ ਬੁੱਬੀਆਂ ਜੇ।
ਹਾਂਜੀ, ਇਹ ਬੁੱਬੀਆਂ ਐਵੇਂ ਚੱਲਦੀਆਂ ਨਹੀਂ ਜਿਵੇਂ।
ਠੀਕ ਆ ਜੀ, ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਦਿਖਾ ਦਿੰਨਾ ਜੀ।
ਪੋਲੀ ਪੋਲੀ ਬਹੁਤ ਆ ਬਾਈ,
ਸੋਹਣਾ ਹਵਾਨਾ, ਬੈਕ ਸਾਈਡਰ ਆ ਜੀ। ਥਣਾਂ ਦੀ ਡੰਨ, ਠੰਡੀ ਸੀਲ ਬਾਈ ਪੂਰੀ ਆ ਜੀ।
ਬਹੁਤ ਬਹੁਤ ਵਧੀਆ ਵੀਰੇ, ਜਿਵੇਂ ਮਰਜ਼ੀ ਜਾਣਾ ਪਾ ਨਾ ਪਿਆ।
ਚਵਾ ਠੀਕ ਹੈ, ਚਵਾਈ ਦੀ ਇੱਕ ਨੰਬਰ ਜੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਅਠਾਰਾਂ ਤੋਂ ਉੱਨੀ ਕਿਲੋ ਜੋਕ ਕੇ ਲਿਜਾ ਸਕਦੇ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਜਿਹੜਾ ਬਾਈ ਦੇ ਘਰੇ ਤਿਆਰ ਆ, ਬਾਈ ਕਹਿੰਦਾ ਮੇਰੇ ਘਰੇ ਚੋ ਸਕਦੇ ਆ। ਕੱਦ ਕਾਠ ਵੀ ਚੰਗਾ ਜੀ। ਡਿਮਾਂਡ ਬਰੇ ਦੀ ਜਾਇਜ਼ ਜੀ।
ਇਹਦਾ ਡਿਮਾਂਡ ਵੀਰੇ ਅਠਵੰਜਾ ਹਜ਼ਾਰ ਰੁਪਏ ਕਰਦੇ ਆ।
ਹੋ ਜੂ ਲੈਸ ਜੀ?
ਹਾਂਜੀ, ਲੈ ਸਮਾਨ ਤਾਂ ਕਰਾਂਗੇ ਇਹਦੇ ਵਿੱਚ।
ਠੀਕ ਹੈ ਜੀ, ਅਠਵੰਜਾ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ? ਸੂਆ ਕਿੰਨਾ?
ਇਹਦਾ ਵੀਰੇ ਸੂਈ ਤਾਜੀ ਆ, ਬੱਚਾ ਮਰ ਗਿਆ, ਦੁੱਧ ਥੱਲੇ ਬਾਈ ਤੇਈ ਕਿਲੋ ਸੀਗਾ ਤੇ ਹੁਣ ਇਹ ਸਹੀ ਜਿਹੜਾ ਜੋਖਮਾ ਦੁੱਧ ਦਾ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ ਇਹ ਥੱਲੇ ਵੀ।
ਠੀਕ ਆ ਜੀ। ਹਾਂ, ਬੱਚਾ ਮਰੇ ਨੂੰ ਕਿੰਨਾ ਟਾਈਮ?
ਬੱਚਾ ਮਰ ਗਿਆ ਇਹਨੂੰ ਵੀਰੇ, ਪਰਸੋਂ ਮਰਿਆ। ਮੈਂ ਉਹਦੀ ਵੀਡੀਓ ਬਣਾਉਣੀ ਸੀ ਕਿ ਤੁਸੀਂ ਹੋ ਗਏ ਲੇਟ, ਉਹਦੇ ਬਣਾਉਣੀ ਸੀ, ਫਿਰ ਮੈਂ ਉਹ ਮਰ ਗਿਆ ਉਹਦੇ ਵਿੱਚ।
ਠੀਕ ਆ ਜੀ।
ਕੋਈ ਨਹੀਂ,
ਠੀਕ ਆ ਬਾਈ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀਰੇ ਮਹੀਨਾ ਡੇਢ ਮਹੀਨਾ ਹੋ ਗਿਆ ਪੂਰਾ ਆਰਾਮ ਨਾਲ।
ਠੀਕ ਆ ਜੀ।
ਉਹ ਵੱਛੀ ਨਾਲ ਹੀ ਸੂਈ ਸੀ। ਹਾਂ, ਇੱਕ ਦਿਨ ਹੀ ਸੂਈਆਂ ਵੱਛੀਆਂ।
ਠੀਕ ਆ ਜੀ। ਸੂਆ ਕਿੰਨਵਾਂ ਬਾਈ?
ਇਹ ਤੀਜਾ ਵੀਰੇ।
ਠੀਕ ਆ, ਸੂਆ ਬਾਈ ਦੱਸਦਾ ਤੀਜਾ ਸੂਈ ਵੀ ਆ ਜੀ, ਬੱਚਾ ਐਕਸਪਾਇਰੀ ਆ, ਮਹੀਨੇ ਤੋਂ ਪਲੱਸ ਦੀ ਸੂਈ ਆ। ਦੁੱਧ ਬਾਈ ਦੱਸਦਾ ਜ਼ਿਆਦਾ ਸੀਗਾ, ਥੋੜਾ ਜਿਹਾ ਬੱਚੇ ਦਾ ਕਰ ਗਈ ਆ ਜੀ। ਇਹਦੇ ਥੱਲੇ ਵੀ ਅਠਾਰਾਂ ਤੋਂ ਉੱਨੀ ਕਿਲੋ।
ਥਣਾਂ ਦੇ ਸਾਈਜ਼ ਸੋਹਣੇ ਆ ਜੀ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਦੇਖ ਸਕਦੇ ਹੋ। ਬਾਕੀ ਚਾਰ ਹੀ ਥਣ ਆ, ਕੋਈ ਖੋਟ ਨਹੀਂ, ਸ਼ਾਂਖ ਨਹੀਂ। ਬੱਚਾ ਐਕਸਪਾਇਰੀ ਹੋਣ ਦੇ ਕਾਰਨ ਬਾਈ ਕਹਿੰਦਾ ਥੋੜਾ ਜਿਹਾ ਦੁੱਧ ਘਟ ਗਈ ਆ, ਅਠਾਰਾਂ ਤੋਂ ਉੱਨੀ ਕਿਲੋ ਇਹਦੇ।
ਦੁੱਧ ਵੀਰੇ ਵਧੂਗੀ, ਜਿੰਨਾ ਆਪਾਂ ਕਹਾਂ ਦੁੱਧ ਦੇਊਗੀ।
ਠੀਕ ਹੈ ਜੀ, ਦੇ ਦੂਗੀ ਦੋ ਚਾਰਾਂ ਦਿਨਾਂ ਤੱਕ ਸੇਵਾ ਨਾਲ ਵੱਧ ਜੂਗੀ।
ਹਾਂਜੀ ਹਾਂ, ਸੇਵਾ ਜਿੰਨਾ ਆਪਾਂ ਦੇ ਕੱਢ ਲਾ ਵੱਛੀਆਂ ਦਾ ਦੁੱਧ ਯਾਰ।
ਡਿਮਾਂਡ ਠੀਕ ਹੈ, ਡਿਮਾਂਡ ਵੀਰੇ ਇਹਦੀ?
ਇਹਦੀ ਡਿਮਾਂਡ ਪਚਵੰਜਾ ਹਜ਼ਾਰ ਵੀਰੇ।
ਜੇ ਜੋੜਾ ਲੈ ਜੂ ਜੀ ਕੋਈ?
ਹਾਂਜੀ, ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਦੱਸਦਾ ਪਚਵੰਜਾ ਹਜ਼ਾਰ ਰੁਪਈਆ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਹੋ ਜੂਗਾ। ਅੱਗੇ ਵੀਰੇ ਇਹਦੀ ਕੀ ਡਿਟੇਲ ਆਈ ਤਿੰਨ ਨੰਬਰ?
ਇਹ ਪਹਿਲੇ ਦਿਨ ਵੱਛੀ ਆ ਵੀਰੇ, ਚੌਗੀ ਆ ਮੂੰਹ, ਪਰਸੋਂ ਸੂਈ ਆ ਵੀਰੇ ਹਜੇ।
ਠੀਕ ਹੈ ਜੀ, ਸੂਆ ਪਹਿਲ।
ਸਟਾਰਟਿੰਗ ਕੀਤੀ ਚੌਦਾਂ ਕਿਲੋ ਦੁੱਧ ਚੋਂ।
ਠੀਕ ਹੈ ਜੀ, ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ, ਵੱਛੀ ਵੀ ਮਗਰ ਵੀਰੇ ਬਹੁਤ ਚੰਗੀ ਆ।
ਆਹ ਕਾਲੀ ਬੱਚੀ ਜੀ, ਜਿਹੋ ਜੀ ਆਪ ਆ ਕਰਮ ਵਾਲੀ ਉਹੋ ਜਿਹਾ ਮਗਰ ਬੱਚਾ ਜੀ।
ਹਾਂਜੀ ਵੀਰੇ, ਉਸ ਦੀ ਦੁੱਧ ਆ ਬੋਲਾ ਵੀਰੇ, ਤੀਜਾ ਦਿਨ ਹੀ ਹੈ ਸੂਈ ਨੂੰ ਸਾਡੇ।
ਹੁਣ ਬੌਲਾ ਕੇ ਵੀਰੇ ਦੁੱਧ ਆ ਜੀ? ਠੀਕ ਆ ਜੀ, ਕਿੰਨਾ ਤਿਆਰ ਆ ਜੀ?
ਚੌਦਾਂ ਕਿਲੋ ਤਿਆਰ ਆ ਵੀਰੇ ਥੱਲੇ।
ਜੇਰ ਡਨ ਆ ਜੀ, ਥਣਾ ਦੀ ਵੀ ਓਕੇ ਆ ਜੀ।
ਜੇ ਡਨ ਆ ਵੀਰੇ, ਆਪਣੀ ਗਾਰੰਟੀ ਹੋਊ ਜੀ ਦੀ। ਹਾਂਜੀ ਹਾਂਜੀ ਬਾਈ,
ਚੌਦਾਂ ਕਿਲੋ ਬਾਈ ਦਸ ਦਾ ਬੌਲਾ ਨੈਟ ਰੈਡੀ ਆ ਜੀ। ਥਣਾ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਅੰਗ ਕ੍ਰੋਸ ਆ ਜਾਂਦਾ, ਫੈਕਸ ਸੈਟਰ ਦੀ ਆ, ਕਾਮਯਾਬੀ ਇਹੀ ਜ਼ਿਆਦਾ ਹਵਾਨਾ।
ਜੋ ਜੰਮੀ ਆ ਵੀਰੇ, ਉਹਦੇ ਘਰਦੇ ਨੇ ਕਿਹਾ ਵੀ ਬੁਖਾਰ ਨਹੀਂ ਚੜਿਆ ਹਜੇ ਤੱਕ।
ਠੀਕ ਹੈ ਜੀ, ਚੰਗੀ ਆ ਵੀਰੇ, ਡੋਲ ਦੇ ਪੱਖ ਤੋਂ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਸੋਹਣੇ ਆ। ਫੈਕਸ ਅਡਰ ਦਾ ਵੀਰੇ ਫਾਇਦਾ ਹੋ ਜਾਂਦਾ ਗਾ ਕਿ ਮਸਟੈਟਸ ਵਗੈਰਾ ਦੀ ਪ੍ਰੋਬਲਮ ਇਹ ਅਡਰ ਨੂੰ ਆਉਂਦੀ ਨਹੀਂ। ਬਾਕੀ ਚੌਦਾਂ ਕਿਲੋ ਬੌਲਾ ਨੈਟ ਰੈਡੀ ਆ ਜੀ, ਤਸੱਲੀ ਤੁਸੀਂ ਕਰਨੀ ਆ। ਜੇ ਹਾਈਟ ਦੀ ਗੱਲ ਕਰੀਏ ਤਾਂ ਵੱਡੀਆਂ ਗਾਵਾਂ ਦੇ ਬਰੋਬਰ ਦੀ ਹਾਈਟ ਹੀ ਆ, ਹਜੇ ਮੂੰਹ ਤੋਂ ਚਾਰ ਦੰਦ ਆ, ਹਜੇ ਹਾਈਟ ਕਰਮ ਵਾਲੀ ਹੋਰ ਕਰੂਗੀ।
ਬੱਚਾ ਹੀ ਆ ਵੀਰੇ।
ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਵੀਰੇ ਅਠਾਰਾਂ ਕੋਲ ਦੇਊਗੀ, ਕਹਿਣ ਵਾਲਾ ਭਲਾ ਆਪਾਂ ਵੀਹ ਕਿਲੋ ਕਹਿ ਦਈਏ, ਬਟ ਹਜੇ ਤੀਜਾ ਦਿਨ ਚੌਦਾਂ ਕਿਲੋ ਸਟਾਰਟ ਆ ਦੁੱਧ ਤੇ ਚਾਰ ਪੰਜ ਕਿਲੋ ਵਧਣਾ ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਇਹ ਠੀਕ ਹੈ ਜੀ, ਇਹਦੀ ਡਿਮਾਂਡ ਫਿਰ ਕੀ ਰਹਿਣਾ ਜੀ?
ਇਹਦੀ ਡਿਮਾਂਡ ਵੀਰੇ ਪਚਵੰਜਾ ਹਜ਼ਾਰ ਹੀ ਆਪਾਂ ਵੱਛੀ ਜਾਇਜ਼ ਹੀ ਦੇ ਦਾਂਗੇ।
ਠੀਕ ਹੈ ਜੀ, ਜਮਾਂ ਜਾਇਜ਼ ਡਿਮਾਂਡ ਆ ਜੀ, ਪਚਵੰਜਾ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਮਾਣ ਤਾਣ ਉਹਦੇ ਚੋਂ ਜ਼ਰੂਰ ਹੋਊਗਾ ਜੀ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਅੱਗੇ ਵੀਰੇ ਚਾਰ ਨੰਬਰ, ਇਹਦੀ ਕੀ ਡਿਟੇਲ?
ਇਹ ਵੀ ਵੀਰੇ ਪਰਸੋਂ ਹੀ ਇਕੱਠੀਆਂ ਹੀ ਸੂਈਆਂ ਵੜਾ।
ਪਰਸੋਂ ਸੂਈ, ਇਹਦੇ ਮਗਰ ਬੱਚਾ ਕੀ ਹੈ ਜੀ?
ਹਾਂਜੀ, ਇਹਦੇ ਮਗਰ ਵੱਛੀ ਆ ਵੀਰੇ,
ਠੀਕ ਆ ਬਾਈ, ਸੂਆ ਕਿੰਨਵਾਂ ਜੀ?
ਤੀਜਾ ਸੂਆ ਵੀਰੇ ਸੂਈ ਆ ਇਹ।
ਠੀਕ ਆ, ਇਹਦੇ ਥੱਲੇ ਬੌਲਾ ਕਿੰਨਾ ਤਿਆਰ ਹੈ?
ਇਹ ਥੱਲੇ ਵੀਰੇ ਦੁੱਧ ਸੀਗਾ ਦਸ ਕਿਲੋ, ਹੁਣ ਅੱਠ ਕਿਲੋ ਦੁੱਧ ਆ ਇਹਦੇ ਤੇ ਨਾ ਔਰਲੇ ਥਾਣੇ ਜਾਂ ਮਗਰਲਾ ਥਣ ਹੁਣ ਟੈਕ ਆਇਆ ਵਿਆ।
ਹਾਂਜੀ, ਤੇ
ਆਪਾਂ ਦੱਸ ਕੇ ਦੇਣੀ, ਆਪਾਂ ਤਿਲ ਕਰਕੇ ਦੇ ਦਾਂਗੇ ਯਾਰ।
ਸੈੱਲ ਕਰਕੇ ਦੇਣੀ ਆ।
ਹਾਂ, ਭਾਅ ਨਾ ਮਿਲੀ, ਭਾਅ ਨਾਲ ਹੀ ਦੇ ਦਾਂਗੇ ਵੀਰੇ।
ਹੁਣ ਜਿਹੜਾ ਬੌਲਾ ਦੁੱਧ ਆ ਅੱਠ ਤੋਂ ਅੱਠ ਕਿਲੋ।
ਅੱਠ ਕਿਲੋ ਦੁੱਧ ਹੈਗਾ ਵੀਰੇ, ਬੋਲਾ ਬੋਲਾ ਵੀਰੇ, ਦੁੱਧ ਨਹੀਂ ਹਜੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬੌਲਾ ਅੱਠ ਕਿਲੋ ਤਿਆਰ ਆ ਜੀ। ਬਾਈ ਦੱਸਦਾ ਕਿ ਇੱਕ ਤੁਹਾਨੂੰ ਤਿਲ ਕਰਕੇ ਦੇਣੀ ਆ, ਪ੍ਰੋਬਲਮ ਆ ਗਈ ਜੀ ਉਹਦੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਅੰਗ ਕ੍ਰੋਸ ਆ ਜਾਂਦਾ ਜੀ।
ਦੁੱਧ ਵੀਰੇ ਮਾਲਕ ਨੇ ਪੰਦਰਾਂ ਸੋਲਾਂ ਕਿਲੋ ਦੱਸਿਆ ਦਿੰਦੀ ਰਹੀ ਆ, ਤੇ ਪਰ ਆਪਾਂ ਹੁਣ ਉਮੀਦ ਕਰਦਾ ਚੱਲ ਥਣ ਖਰਾਬ ਹੋ ਕੇ ਚੈਟਸ ਕਰਕੇ ਇਨਫੈਕਸ਼ਨ ਦੁੱਧ ਘਟ ਜਾਂਦਾ ਪਸ਼ੂ, ਬਾਰਾਂ ਤੇਰੇ ਕੋਲ ਫੇਰ ਵੀ ਨਹੀਂ ਜਾਂਦੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਹੈ ਜੀ?
ਇਹਦਾ ਡਿਮਾਂਡ ਆ ਵੀਰੇ ਅਠਾਈ ਹਜ਼ਾਰ ਰੁਪਈਏ ਕਰਦੇ ਬੱਜੇ ਜੀ।
ਠੀਕ ਹੈ, ਜਮਾਂ ਜਾਇਜ਼ ਡਿਮਾਂਡ ਆ ਜੀ। ਇਹਦੀ ਡਿਮਾਂਡ ਅਠਾਈ ਹਜ਼ਾਰ ਰੁਪਈਆ ਕਰਦੇ ਆ। ਬਾਕੀ ਬਾਈ ਕਹਿੰਦਾ ਉਹਦੇ ਚੋਂ ਲੈਸ ਜ਼ਰੂਰ ਕਰ ਦਾਂਗੇ ਜੀ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।
ਬਾਕੀ ਵੀਰੇ ਵੈੜ ਇੱਕ ਆਪਣੀ ਗੱਬਣ ਖੜੀ ਬਾਹਰ ਵਿਖਾ ਦਿਆ ਜੀ, ਜੇ ਕਦੇ ਪਸੰਦ ਆਈ ਤਾਂ ਲੈ ਲੈ।
ਠੀਕ ਹੈ ਜੀ, ਕੱਚੀ ਹੈ ਜੀ ਉਹ ਹਜੇ?
ਸੱਤਾਂ ਮਹੀਨੇ ਗੱਭ ਆ ਵੀਰੇ।
ਠੀਕ ਹੈ, ਦੁੱਧੋਂ ਡਰਾਈ ਹੈ ਜੀ।
ਹਾਂਜੀ, ਦੁੱਧ ਡਰਾਈ ਕਰਦੇ ਟੂਪਾ ਚੜਾਈਆਂ ਵੀਰੇ।
ਠੀਕ ਹੈ, ਇੱਕ ਤੋਕੜ ਗੱਭਣ ਵੈੜ, ਕੱਦ ਕਾਠ ਬਹੁਤ ਚੰਗਾ ਬਾਈ, ਫੁੱਲ ਵਜਨ ਵਜੂਦ ਵਾਲੀ ਆ।
ਹਾਂਜੀ,
ਸੂਆ ਕਿੰਨਵਾਂ ਸੂਈ ਹੈ ਜੀ?
ਇਹਨੇ ਸੂਆ ਵੀਰੇ ਹੁਣ ਤੀਜਾ ਸੂਣਾ ਵੀਰੇ, ਆਪਣੇ ਕੋਲੇ ਸੂਈ ਆ, ਘਰ ਦੀ ਵੱਛੀ ਇਹ। ਅਠਾਈ ਅਠੂਈ ਕਿਲੋ ਦਿੰਦੀ ਰਹੀ ਆਪਣੇ ਕੋਲ ਵੀਰੇ।
ਠੀਕ ਹੈ ਜੀ, ਅਠਾਈ ਕਿਲੋ ਜੀ।
ਹਾਂ, ਦੋ ਅਠਾਈ ਕਿਲੋ ਦਿੰਦੀ ਰਹੀ ਆ ਆਪਣੇ ਕੋਲ।
ਹੁਣ ਸੱਤਾਂ ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਆ।
ਹਾਂਜੀ, ਤਿੰਨ ਮਹੀਨੇ ਰਹਿੰਦੇ ਆ ਜੀ, ਆ ਦੋ ਮਹੀਨੇ ਰਹਿ ਗਏ ਤੇ।
ਥਣਾਂ ਦੀ ਉਹ ਥਣਾਂ ਦੀ ਓਕੇ ਆ ਜੀ।
ਹਾਂ, ਥਣਾਂ ਦੀ ਓਕੇ ਵੀਰੇ, ਤਸੱਲੀ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹਦੀ ਡਿਮਾਂਡ ਵੀਰੇ ਪਚਵੰਜਾ ਹਜ਼ਾਰ ਰੁਪਈਆ ਆਪਾਂ ਕਰਦੇ ਹਾਂ।
ਹੋ ਜੂ ਲੈਸ?
ਹਾਂਜੀ, ਮੌ- ਮੌਕੇ ਤੇ ਵੀਰੇ ਹੋ ਜੂਗੀ ਮਾਨਤਾਨ ਜਦੋਂ ਆਪਣੀ ਸੱਜਰੇ ਬੱਚੀ ਭਲਾ ਅੱਸੀ ਪਚਾਸੀ ਵੱਛੀ ਹੈਗੀ ਆ ਵੀਰੇ।
ਠੀਕ ਆ ਜੀ,
ਅੱਜ ਤਾਂ ਆਪਣੇ ਕੋਲ ਗਾਈਆਂ ਜ਼ਿਆਦਾ ਕਰਕੇ ਆਪਾਂ ਵੇਚਣੀਆਂ ਵੀ ਚੱਲ ਦੁੱਧ ਹੋਰ ਦੁੱਧ ਵਾਲੀਆਂ ਗਾਈਆਂ ਪਾਉਣੀਆਂ।
ਠੀਕ ਆ ਜੀ। ਕੱਦ ਕਾਠ ਇਹਦਾ ਵੀ ਵੱਡਾ ਜੀ, ਫੁੱਲ ਵਜਨ ਵਜੂਦ ਵਾਲੀ, ਅਠਾਈ ਉਨੱਤੀ ਕਿਲੋ ਬਾਈ ਕਹਿੰਦਾ ਆਪਾਂ ਚੋਂਦੇ ਰਹੇ ਆ ਜੀ। ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਡਿਮਾਂਡ ਇਹਦੀ ਪਚਵੰਜਾ ਹਜ਼ਾਰ ਰੁਪਈਆ। ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।